ਧਰਮਕੋਟ ਰੰਧਾਵਾ ਦਾ ਸਰਕਾਰੀ ਸਕੂਲ ਹੈ ਤੇ ਇੱਥੇ ਵੀ ਪਾਣੀ ਫਿਰ ਗਿਆ ਆਰ ਪਾਰ। ਸੋ ਤਰੀਕ ਅੱਜ ਹੈਗੀ ਜੀ 05/09/2025 ਤੇ ਸੇਵਾ ਵਾਲੀਆਂ ਟਰਾਲੀਆਂ, ਸੇਵਾ ਦਲ ਬਹੁਤ ਜ਼ਿਆਦਾ ਥਾਂ ਥਾਂ ਤੇ ਸਾਨੂੰ ਇਸ ਰੋਡ ਤੇ ਮਿਲੇ ਆ। ਇਸ ਤੋਂ ਪਹਿਲਾਂ ਅਸੀਂ ਪੱਖੋਕੇ ਟਾਹਲੀ ਸਾਹਿਬ ਸੇਵਾ ਕਰ ਰਹੇ ਹਾਂ। ਥੋੜ੍ਹਾ ਜਿਹਾ ਆਪਾਂ ਧਰਮਕੋਟ ਰੰਧਾਵੇ ਤੋਂ ਅੱਗੇ ਆਏ ਆ ਤੇ ਇਹ ਮੋੜ ਆ ਤੇ ਪਾਣੀ ਤੁਸੀਂ ਅਜੇ ਵੀ ਵੇਖ ਸਕਦੇ ਹੋ, ਬੇਹਿਸਾਬ ਪਾਣੀ, ਠਾਠਾਂ ਮਾਰਦਾ ਪਾਣੀ। ਇੱਧਰ ਪੂਰਾ ਐ ਹੜ੍ਹ ਦੀ ਪ੍ਰਭਾਵਿਤ ਖੇਤਰ ਆ। ਸੋ ਬਹੁਤ ਬੁਰੇ ਹਾਲ। ਸੋ ਬਹੁਤ ਮਾੜੇ ਹਾਲ। ਤੇ ਇਸ ਟਾਈਮ ਪੂਰੀ ਗੱਡੀ ਪਾਣੀ ਚੋਂ ਗੁਜ਼ਰ ਰਹੀ ਹੈ। ਪਾਣੀ ਦੀ ਸਪੀਡ ਵੇਖ ਸਕਦੇ ਹਾਂ ਆਪਾਂ। ਪੂਰਨ ਹੜ੍ਹ ਪ੍ਰਭਾਵਿਤ ਖੇਤਰ।
ਭਾਜੀ, ਇੱਥੋਂ ਦੇ ਰਹਿਣ ਵਾਲੇ ਹੋ? ਆਹ ਕਿਹੜਾ ਪਿੰਡ ਜੇ ਸਾਹਮਣੇ?
ਹਾਂਜੀ। ਸ਼ਹਿਜ਼ਾਦਾ ਖੁਰਦ।
ਸ਼ਹਿਜ਼ਾਦਾ ਖੁਰਦ।
ਘੋਨੇਵਾਲ ਅੱਗੇ?
ਉਹ ਅਗਲਾ।
ਪਰਲੀ ਸਾਈਡ, ਅੱਛਾ।
ਇੱਥੇ ਸ਼ਹਿਜ਼ਾਦਾ ਖੁਰਦ ਤੇ ਇਸ ਤੋਂ ਅੱਗੇ ਕਿਹੜਾ ਪਿੰਡ ਪੈਣਾ ਹੈ?
ਇੱਕ ਸ਼ਹਿਜ਼ਾਦਾ ਕਲਾਂ।
ਹਾਂ?
ਸ਼ਹਿਜ਼ਾਦਾ ਕਲਾਂ।
ਕਲਾਂ।
ਤੇ ਮੁੜ ਕੇ ਪਾਣੀ ਹਿੰਦੂ ਵਾਲੇ ਟਲੌਂਡੀ।
ਅੱਛਾ।
ਤੇ ਇਹ ਕਿੰਨਾ
ਇੱਕ ਗੁਰਚੱਕ।
ਗੁਰਚੱਕ।
ਤੇ ਡਾਲਾ ਤੇ ਮਸ਼ਹੂਰ ਤੇ ਪੁਰਾਣਾ ਧਰਮਕੋਟ।
ਅੱਛਾ, ਕਿੰਨਾ ਕਿੰਨਾ ਪਾਣੀ ਸੀ ਭਾਜੀ ਇੱਥੇ?
ਭਾਜੀ, ਪਾਣੀ ਆਹ
ਨੰਬਰ ਦੀ।
ਅੱਛਾ, 86 ਇੱਥੇ ਨੰਬਰ ਲਿਖਿਆ ਵਾ।
ਹਾਂਜੀ, ਹਾਂਜੀ।
ਮਤਲਬ 4-4, 5-5 ਫੁੱਟ ਪਾਣੀ ਸੀ।
ਆਪਾਂ ਰੋਡ ਤੇ
ਹਾਂ, 4-5।
ਆਹ ਜਿਹੜੇ ਤਗੜੇ ਸਫੈਦੇ ਚੁੱਕ ਮਾਰੇ ਇਹਨਾਂ ਨੇ।
ਉਹ ਸਾਹਮਣੇ ਕਿੱਲੇ ਜਹਾਜ਼ ਸਾਹਮਣੇ ਤੁਸੀਂ ਟੁੱਟੀ ਜੇ। ਤੁਸੀਂ ਦੇ ਉੱਤੋਂ ਦੀ ਪਾਣੀ ਡੁੱਲਣ ਡਿਆ ਪਿਆ।
ਅੱਛਾ, ਆਹ ਜਿਹੜੇ ਸਫੈਦੇ ਸਾਹਮਣੇ ਦਿਖਣ ਡੇ ਆ।
ਸਫੈਦੇ ਵਿੱਚ ਇਹ ਪਏ ਤੇ ਇੱਕ ਵਿਗੇ ਚ ਇੱਥੋਂ ਟੁੱਟੀ, ਇੱਕ ਵਿਗੇ ਚ ਫੇਰ ਅੱਗੋਂ ਟੁੱਟੀ।
ਅੱਛਾ, ਅੱਛਾ।
ਹੌਲੇ ਹੌਲੇ ਟੁੱਟੀ ਜੇ ਫੇਰ।
ਇਹ ਨਹੀਂ ਭਾਜੀ, ਰੇਬੀ ਜਾਟੀ ਪੈਲੀ 2 ਕਿੱਲੇ ਖਰਾਬ ਕਰ ਫੇਰ ਸੁੱਟ ਗਈ ਹੈ।
2-2 ਕਿੱਲੇ ਪੈਲੀ ਖਰਾਬ ਕਰਤੀ ਗਾੜੀ।
ਉੱਥੋਂ?
ਹਾਂਜੀ, ਹਾਂਜੀ।
ਸਾਰਿਆਂ ਜਿੰਨੇ ਬੰਨ ਟੁੱਟ ਗਏ ਨੇ।
ਬਹੁਤ ਵੱਡਾ ਨੁਕਸਾਨ ਭਾਜੀ।
ਬਹੁਤ ਜ਼ਿਆਦਾ, 88 ਨਾਲੋਂ ਜ਼ਿਆਦਾ ਪਾਣੀ ਆਇਆ।
ਕਿੰਨੇ ਦਿਨ ਪਾਣੀ ਰਿਹਾ ਇੱਥੇ?
ਭਾਈ, 3 ਦਿਨ ਪਾਣੀ ਰਿਹਾ।
3 ਦਿਨ ਪਾਣੀ ਪੂਰਾ।
3 ਦਿਨ।
ਓਏ ਹੋਏ।
ਕੋਈ ਪਿੰਡ 'ਚ ਕੋਈ ਘਰ ਬਚਿਆ ਨਹੀਂ ਹੋਣਾ ਜਿਹਦੇ ਘਰ ਪਾਣੀ ਨਹੀਂ ਵੜਿਆ।
ਸਾਡੇ ਘਰ ਭਾਜੀ ਵੜ ਗਿਆ ਪਾਣੀ।
ਸਾਰੇ
ਘਰ ਗਿਆ ਤਕਰੀਬਨ।
ਤੇ ਡੰਗਰਾਂ ਦਾ ਮਾੜਾ ਹਾਲ ਹੈ ਕਿ ਝੋਨੇ ਵੀ ਖਰਾਬ ਹੋ ਗਏ ਜੀ।
ਝੋਨੇ ਵੀ ਖਰਾਬ ਹੋ ਗਏ।
ਪੱਤਲ ਪੈਣ ਜਿਹੜੇ ਨਿਸਰ ਗਿਆ, ਆਹ ਵੇਖੋ ਜਾ ਕੇ ਉੱਤਰ।
ਪੱਤਲ ਪੈਣੀ ਆ ਤੇ ਅਰਕਾ ਸੁੱਕੇ ਵਾਸਤੇ ਪਰਾਲੀ ਵੀ ਨਹੀਂ ਹੋਣੀ ਸਹੀ ਹੈ ਨਾ।
ਬਹੁਤ ਮਾੜਾ
ਬਹੁਤ ਮੁਸ਼ਕਲ ਜੀ, ਬੜਾ।
ਪਰਾਲੀ ਆ ਜਿਤਨਾ ਮੁਸਕ ਮਾਰ ਜਾਣੀ ਇਹਨਾਂ ਨੇ।
ਪਰਾਲੀ ਗਲ ਜਾਣੀ ਹੈ ਨਾ।
ਪਰਾਲੀ ਗਲ ਜਾਣੀ ਹੈ ਜਾਂ ਪਾਣੀ ਕਿੰਨਾ
ਅਸੀਂ ਤਾਂ ਸੇਕ ਛੱਡਣਾ, ਵੇਖਿਓ ਜਦੋਂ ਭੜਾਸ ਵੱਜਣੀ ਹੈ।
ਓਨੀ ਤਾਕਤ ਵਾਲੀ ਪਰਾਲੀ ਨਹੀਂ ਬਣਨੀ ਹੈ ਨਾ।
ਨਾ।
ਮਾੜੇ ਹਾਲਾਤ।
ਪੁਰਾਣੀ ਕਿਰਪਾਨ ਜੋਗੀ ਆ ਤੇ ਵਢਾਈ ਨਹੀਂ ਦਿੱਤੀ ਜਾਣੀ।
ਵਾਹਿਗੁਰੂ ਕਿਰਪਾ ਹੀ ਕਰੇ ਜੀ।
ਜਦੋਂ ਨਿਕਲਣੀ ਪੱਤਲ ਤੇ ਦੇਣਾ ਕੀ ਉਹਦਾ।
ਵਾਹਿਗੁਰੂ।
ਸਭ ਪਾੜ ਗਿਆ, ਅੰਦਰ ਵੇਖ ਲਓ ਵੜ ਕੇ।
ਅਸੀਂ ਆਏ ਹਾਂ ਧਰਮਕੋਟ ਪੱਤਣ ਤੇ ਇਹ ਬਾਪੂ ਜੀ ਨੇ ਦੱਸਿਆ ਕਿ ਲਗਭਗ ਆ ਗੇਟ ਅੱਧਾ ਅੱਧਾ ਪਾਣੀ ਨਾਲ ਇਹਨਾਂ ਦਾ ਭਰ ਗਿਆ ਸੀ, ਜਦੋਂ ਆਇਆ ਪਾਣੀ।
ਤੇ ਕੰਧਾਂ ਬਹਿ ਗਈਆਂ, ਮੋਟਰਸਾਈਕਲ ਖਰਾਬ ਹੋ ਗਏ ਸਾਹਿਬ ਜੀ, ਤੇ ਬੜੀ ਦਿੱਕਤ ਆ।
ਤੇ ਇੱਧਰ ਦੇ ਹਾਲਾਤ ਤੁਸੀਂ ਵੇਖ ਸਕਦੇ ਜੇ, ਆ ਦੂਰ ਤੱਕ ਪਾਣੀ ਪਾਣੀ। ਸੋ ਅਤਿਅੰਤ ਬੁਰੇ ਹਾਲਾਤ।
ਸੋ ਜੇ ਮੈਂ ਵਿਖਾਵਾਂ ਥੋੜਾ ਜਿਹਾ ਉੱਪਰ ਹੋ ਕੇ, ਤੇ ਤੁਸੀਂ ਦੂਰ ਤੱਕ ਵੇਖ ਸਕਦੇ ਜੇ ਇਹ ਧਰਮਕੋਟ ਪੱਤਣ ਦਾ ਏਰੀਆ। ਤੇ ਇੱਧਰਲੀ ਸਾਈਡ ਤੇ ਸਾਹਮਣੇ ਧੁੱਸੀ ਆ ਤੇ ਬੇਹਿਸਾਬ ਹੜ੍ਹਾਂ ਦਾ ਪ੍ਰਕੋਪ ਇੱਥੇ। ਤਰੀਕ ਅੱਜ ਹੈਗੀ ਆ 5 ਸਤੰਬਰ 2025। ਤੇ ਇੱਥੋਂ ਅੱਗੇ ਉਹ ਤੁਸੀਂ ਦੇਖ ਰਹੇ ਜੇ ਬੇੜੀਆਂ, ਇਹ ਲਾਈਨ ਤੋਂ ਪਾਰ ਰਸਤਾ ਹੈ ਨਹੀਂ ਆ, ਬਿਲਕੁਲ ਪਾਣੀ 'ਚ ਖਤਮ ਹੋ ਚੁੱਕਾ ਰਸਤਾ ਤੇ ਬੇੜੀਆਂ ਚੱਲਦੀਆਂ ਤੇ ਬੇੜੀਆਂ ਜਿਹੜੇ ਪਾਰ ਪਿੰਡ ਆ ਉਹਨਾਂ ਨੂੰ ਰਾਸ਼ਨ ਪਾਣੀ ਪਹੁੰਚਾ ਕੇ ਆ ਰਹੀਆਂ ਧਰਮਕੋਟ ਪੱਤਣ। ਸੋ ਜਦੋਂ ਰਮਦਾਸ ਤੋਂ ਸ਼ਹਿਜ਼ਾਦੇ ਨੂੰ ਮੁੜੀਏ, ਰਸਤੇ 'ਚ ਦਿਖਾਇਆ ਤੁਹਾਨੂੰ ਮੈਂ ਸ਼ਹਿਜ਼ਾਦੇ ਕਿੰਨਾ ਪਾਣੀ ਸੀ। ਤੇ ਇਹ ਉਸ ਤੋਂ ਅੱਗੇ ਆ ਕੇ ਥੋੜਾ ਧਰਮਕੋਟ ਪੱਤਣ ਦਾ ਏਰੀਆ, ਸ਼ਹਿਜ਼ਾਦਾ ਕਲਾਂ ਲੰਘ ਕੇ ਤਲਵੰਡੀ ਹਿੰਦੂਆਂ ਦੁਆ ਤੋਂ ਬਾਅਦ, ਤੇ ਬੇਹਿਸਾਬ ਮਾੜਾ ਹੜ੍ਹ ਦਾ ਪ੍ਰਕੋਪ ਇੱਥੇ।